ਜੀ ਹੁਣੇ ਹੁਣੇ ਰਾਜ ਭਵਨ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲਣ ਗਏ ਸੀ ਕਿ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਉਹਨਾਂ ਦੇ ਜਿਹੜੇ ਸੈਕਟਰੀ ਨੇ ਆਈਐਸ ਆਫਸਰ ਵਿਕਾਸ ਪ੍ਰਤਾਪ ਸਿੰਘ ਜਿਹੜੇ ਉਹਨਾਂ ਦੇ ਸੈਕਟਰੀ ਨੇ ਗਵਰਨਰ ਦੇ ਉਹਨਾਂ ਨੂੰ ਇੱਕ ਅਸੀਂ ਰਿਪਰੈਜੈਂਟੇਸ਼ਨ ਦੇ ਕੇ ਆਏ ਆ ਇੱਕ ਅਸੀਂ ਬੜੇ ਵਹਿ ਇੰਪੋਰਟੈਂਟ ਇਸ਼ੂ ਤੇ ਜਾਂਚ ਦੀ ਮੰਗ ਕੀਤੀ ਆ ਮੁੱਦਾ ਇਹ ਹੈ ਕਿ 2024 ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਆ ਭਗਵਾਨਪਾਲ ਦੀ ਸਰਕਾਰ ਇਹਨਾਂ ਨੇ 144 ਟਾਇota ਹਾਈਲੈਕਸ ਟਰੱਕਸ ਜਿਹੜੇ ਨੇ ਉਹ ਖਰੀਦੇ ਗਏ ਪੰਜਾਬ ਸਰਕਾਰ ਵੱਲੋਂ ਜਿਹੜੀ ਟਾਇota ਕੰਪਨੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਦਾ ਜਿਹੜਾ ਹੈੱਡ ਆਫਿਸ ਆ ਉਹ ਟਾਇota ਕਿਰਲੋਸਕਰ ਕਰਕੇ ਨਾਮ ਜਾਣੀ ਜਾਂਦੀ ਕੰਪਨੀ ਉਹਨਾਂ ਤੋਂ ਇਹਨਾਂ ਨੇ 144 ਖਰੀਦੇ ਇਹਨਾਂ ਦਾ ਜਿਹੜਾ ਡੀਜੀਪੀ ਦਾ ਬਿੱਲ ਹੈ ਪੰਜਾਬ ਇਹ ਕਿਉਂਕਿ ਪੁਲਿਸ ਨੇ ਇਸਤੇਮਾਲ ਕਰਨੇ ਸੀ ਸੜਕ ਸੁਰੱਖਿਆ ਫੋਰਸ ਵਾਸਤੇ ਇਹਦਾ ਜਿਹੜਾ ਬਿੱਲ ਸੀਗਾ ਉਹ ਡੀਜੀਪੀ ਪੰਜਾਬ ਪੁਲਿਸ ਦੇ ਨਾਮ ਦੇ ਉੱਤੇ ਕੱਟਿਆ ਗਿਆ ਉਹਦੇ ਵੱਲੋਂ ਪਰਚੇਜ਼ 144 Toyota Hilux ਜਿਹੜੇ ਟਰੱਕਸ ਨੇ ਸੜਕਾਂ ਤੇ ਜਿਹੜਾ ਇਹਨਾਂ ਨੇ ਟ੍ਰੈਫਿਕ ਨੂੰ ਕੰਟਰੋਲ ਕਰਨਾ ਸੀ ਇਹ ਉਹਦੀ ਪਰਚੇਜ਼ ਸੀ ਇਹਨਾਂ ਨੇ ਪੰਜਾਬ ਸਰਕਾਰ ਭਗਵੰਤ ਮਾਨ ਕਟੜ ਇਮਾਨਦਾਰ ਜਿਹੜੇ ਕਹਿੰਦੇ ਅਸੀਂ ਬਹੁਤ ਕਟੜ ਇਮਾਨਦਾਰ ਇਹਨਾਂ ਨੇ ਕਿਸੇ ਉਸ ਕੰਪਨੀ ਨਾਲ ਕੋਈ ਇੱਕ ਪੈਸੇ ਦੀ ਨੇਗੋਸ਼ੀਏਸ਼ਨ ਨਹੀਂ ਕੀਤੀ ਕੋਈ ਹੋਰਾਂ ਦੇ ਨਾਲ ਕੀਤਾ ਨੀਗਾ ਕਿ ਸਾਨੂੰ ਰੇਟ ਜਿਹੜਾ ਵਧਾਓ ਘਟਾਓ ਕਿਉਂਕਿ ਜਿਹੜਾ ਇਹ ਟਾਇota ਹਾਈਲੈਕਸ ਟਰੱਕ ਹੈਗਾ ਇਹ ਇੰਡੀਅਨ ਮਾਰਕੀਟ ਵਿੱਚ ਇੱਕ ਫੇਲ ਗੱਡੀ ਆ ਇਹਦੇ ਕੋਲ ਬਹੁਤ ਹੀ ਜ਼ਿਆਦਾ ਖਰੀਦੋ ਫਰੋਕਤ ਨਹੀਂ ਗਈ ਇਹਦੇ ਤੇ ਆਮ ਕਸਟਮਰਸ ਨੇ ਜਿਹੜੇ ਉਹਨਾਂ ਨੂੰ 10 ਲੱਖ ਰੁਪਏ ਤੋਂ ਲੈ ਕੇ 15 ਲੱਖ ਰੁਪਏ ਤੱਕ ਇੱਕ ਟਾਇਓਟਾ ਹਾਈਲੈਕਸ ਟਰੱਕ ਤੇ ਡਿਸਕਾਊਂਟ ਦਿੱਤਾ ਜਾਂਦਾ ਟਾਇਓਟਾ ਕਿਰਲੌਸਕਰ ਕੰਪਨੀ ਵੱਲੋਂ। ਕਸ ਤੋਂ 15 ਲੱਖ ਰੁਪਏ ਤੱਕ ਦਾ ਡਿਸਕਾਊਂਟ ਕਹਿ ਰਿਆ ਮੈਂ। ਹੁਣ ਤੁਸੀਂ ਲਾ ਲਓ ਕਿ ਜੇ 144 ਟਰੱਕ ਖਰੀਦੇ ਹੋਣਗੇ ਤਾਂ ਉਹਦੇ ਚ ਅਗਰ ਪੰਜਾਬ ਸਰਕਾਰ ਉਹਨਾਂ ਨਾਲ 네ਗੋਸ਼ੀਏਟ ਕਰਦੀ ਕੰਪਨੀ ਨਾਲ ਤੇ 15 ਤੋਂ ਲੈ ਕੇ 20 ਕਰੋੜ ਰੁਪਈਆ ਜਿਹੜਾ ਹੈ ਉਹਦਾ ਇਹਨਾਂ ਨੂੰ ਕਮਿਸ਼ਨ ਮਿਲਣਾ ਸਿਕਾ। 15 ਤੋਂ 20 ਕਰੋੜ ਰੁਪਏ less ਡਿਸਕਾਊਂਟ ਮਿਲਣਾ ਸੀ ਪੰਜਾਬ ਸਰਕਾਰ ਨੂੰ ਲੇਕਿਨ ਇਹਨਾਂ ਨੇ ਟੈਯੋਟਾ ਕੰਪਨੀ ਦੇ ਨਾਲ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਔਰ ਪੂਰਾ ਪਹਾੜ ਲਗਭਗ 37 ਲੱਖ ਰੁਪਏ ਦਾ ਟਰੱਕ ਖਰੀਦਿਆ ਜਿਹੜਾ ਸੜਕਾਂ ਤੇ ਖੜਾ ਕਰਨਾ ਸੀਗਾ ਜਿਸ ਨਾਲ ਇਹਨਾਂ ਦੀ ਕੀਮਤ ਜਿਹੜੀ ਆ ਉਹ ਪੰਜਾਬ ਸਰਕਾਰ ਦਾ ਲਗਭਗ 53 ਕਰੋੜ ਰੁਪਏ ਖਰਚ ਹੋਇਆ ਇਹਦੇ ਮੁਕਾਬਲੇ ਤੇ ਜਦੋਂ ਕੋਈ ਇੰਡੀਵਿਜੂਅਲ ਟਾਇota ਕੰਪਨੀ ਕੋਲ ਇਹੀ ਟਰੱਕ ਲੈਣ ਜਾਂਦਾ ਟਾਇota ਹਾਈਲਕਸ ਦਾ ਟਰੱਕ ਲੈਣ ਜਾਂਦਾ ਤੇ ਉਹਨਾਂ ਨੂੰ ਤਕਰੀਬਨ ਮੈਂ ਜਿੱਦਾਂ ਦੱਸਿਆ ਕਿ 10 ਤੋਂ 15 ਲੱਖ ਰੁਪਇਆ ਰਿਬੇਟ ਡਿਸਕਾਊਂਟ ਮਿਲਦਾ ਉਹਦੇ ਦੋ ਬਿੱਲ ਇੱਕ ਬਿੱਲ 2024 ਦਾ ਕਿਉਂਕਿ ਜਦੋਂ ਖਰੀਦ ਹੋ ਰਹੀ ਸੀਗੀ ਉਹ ਮੈਂ ਨਾਲ ਨੱਥੀ ਕੀਤਾ ਕੰਪਲੇਨ ਤੇ ਗਵਰਨਰ ਨੂੰ ਜੜੀ ਜੇ ਸ਼ਿਕਾਇਤ ਕੀਤੀ ਹੈ ਇੱਕ ਬਿੱਲ ਮੈਂ ਆਪਣੇ ਨਾਮ ਦਾ ਪਰਚੇਸ ਕੀਤਾ ਤਾਜ਼ਾ ਟਾਇota ਕੰਪਨੀ ਤੋਂ ਹੁਣ ਇਹਦੇ ਚ ਉਹਨਾਂ ਨੇ 10 ਲੱਖ ਰੁਪਈਆ ਮੈਨੂੰ ਰਿਬੇਟ ਦਿੱਤਾ ਡਿਸਕਾਊਂਟ ਦਿੱਤਾ ਲੇਕਿਨ ਪੰਜਾਬ ਸਰਕਾਰ ਨੇ ਮੁਨਾਸਿਬ ਨਹੀਂ ਸਮਝਿਆ ਕਿ ਅਸੀਂ ਟੋਇota ਕੰਪਨੀ ਦੇ ਨਾਲ ਗੱਲਬਾਤ ਕਰਕੇ ਕੱਟੜ ਇਮਾਨਦਾਰਾਂ ਨੇ ਮੁਨਾਸਿਬ ਨਹੀਂ ਸਮਝਿਆ ਕਿ ਅਸੀਂ ਕੋਈ ਇਹਨਾਂ ਨਾਲ ਨੇਗੋਸ਼ੀਏਟ ਕਰਕੇ ਤੇ ਡਿਸਕਾਊਂਟ ਹੀ ਲੈ ਲੀਏ ਆਪਾਂ ਸਾਰੇ ਜਾਣਦੇ ਆ ਆਪਾਂ ਕੱਪੜਾ ਖਰੀਦਣ ਜਾਂਦੇ ਗੱਡੀ ਖਰੀਦਣ ਜਾਂਦੇ ਹਰ ਕਿਸਮ ਦਾ ਡਿਸਕਾਊਂਟ ਮੰਗਦੇ ਆ ਕੋਈ ਸ਼ਲੋਕ ਮੈਨੂੰ ਪੁੱਛਦੇ ਨੇ ਜੇ ਇੰਨਾ ਜ਼ਿਆਦਾ ਇੱਕ ਗੱਡੀ ਤੇ ਡਿਸਕਾਊਂਟ ਇਹ ਇਹ ਗੱਡੀ ਜਿਹੜੀ ਟੋਇota ਹਾਈਲੈਕਸ ਪਿਕਅਪ ਟਰੱਕ ਆ ਇਹ ਇੰਡੀਆ ਵਿੱਚ ਕਾਮਯਾਬ ਹੀ ਨਹੀਂ ਹੋਇਆ ਤੇ ਜਦੋਂ ਕਾਮਯਾਬ ਹੀ ਨਹੀਂ ਹੋਇਆ ਜੋ ਉਹਨਾਂ ਨੇ ਡਿਸਕਾਊਂਟ ਦੇ ਤਾਂ ਤੁਸੀਂ ਵੀ ਲੈ ਸਕਦੇ ਹੋ ਤੁਸੀਂ ਜਾ ਕੇ ਆਨਲਾਈਨ ਚੈੱਕ ਕਰ ਸਕਦੇ ਹੋ ਤੇ ਜਦੋਂ ਆਪਾਂ ਡਿਸਕਾਊਂਟ ਨਹੀਂ ਲਿਆ ਫੁੱਲ ਪੇਮੈਂਟ ਅਦਾ ਕੀਤੀ ਇਹਦਾ ਮਤਲਬ ਕਿ ਪੰਜਾਬ ਸਰਕਾਰ ਨੂੰ 15 ਤੋਂ 20 ਕਰੋੜ ਰੁਪਈਆ ਦਾ ਚੂਨਾ ਲੱਗਿਆ ਹੈ ਔਰ ਇਹ ਮਸਲਾ ਮੈਂ ਅੱਜ ਤੋਂ ਕੋਈ ਤਕਰੀਬਨ 8 ਦਿਨ ਪਹਿਲਾਂ ਹਫਤਾ ਪਹਿਲਾਂ ਮੈਂ ਇੱਕ ਚਿੱਠੀ ਲਿਖੀ ਆ ਪਹਿਲਾਂ ਤਾਂ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਆ ਆ ਸਾਰੇ ਬਿੱਲ ਨਾਲ ਲਾਤੇ ਪੰਜਾਬ ਡੀਜੀਪੀ ਦਾ ਪੰਜਾਬ ਪੁਲਿਸ ਦਾ ਬਿੱਲ ਵੀ ਨਾਲ ਲਾਤਾ ਤੇ ਜਿਹੜਾ ਸਾਡੇ ਕੋਲ ਬਿੱਲ ਸੀ ਪ੍ਰਾਈਵੇਟ ਇੱਕ ਆਦਮੀ ਦਾ ਜਿਹਦੇ ਚੋਂ ਉਹਨਾਂ ਨੂੰ 10-11 ਲੱਖ ਰੁਪਏ ਡਿਸਕਾਊਂਟ ਸੀ ਉਹ ਵੀ ਨਾਲ ਲਾਤਾ ਕੋਈ ਜਵਾਬ ਨਹੀਂ ਫਿਰ ਮੈਂ ਉਸ ਤੋਂ ਬਾਅਦ ਇੱਕ ਚਿੱਠੀ ਲਿਖੀ ਹੋਮ ਮਿਨਿਸਟਰ ਆਫ ਇੰਡੀਆ ਨੂੰ ਈਮੇਲ ਕੀਤੀ ਆ ਉਹਦੀ ਕਾਪੀ ਜਿਹੜੀ ਆ ਸੀਪੀਆਈ ਨੂੰ ਈਮੇਲ ਈਮੇਲ ਕੀਤੀ ਆ ਉਸ ਦੀ ਕਾਪੀ ਈਡੀ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਉਹਦੀ ਕਾਪੀ ਕੀਤੀ ਆ ਤੇ ਅੱਜ ਮੈਂ ਸੋਚਿਆ ਕਿ ਜਿਹੜਾ ਗਵਰਨਰ ਪੰਜਾਬ ਦਾ ਉਹ ਚੰਡੀਗੜ੍ਹ ਦਾ ਐਡਮਿਨਿਸਟਰेटर ਵੀ ਆ ਤੇ ਜਿਹੜਾ ਡੀਜੀਪੀ ਦਾ ਦਫਤਰ ਹੈ ਸੈਕਟਰ 9 ਵਿੱਚ ਜਿੱਥੇ ਡੀਜੀਪੀ ਪੰਜਾਬ ਪੁਲਿਸ ਦਾ ਬੈਠਦਾ ਉਹ ਜਿਹੜਾ ਹੈ ਉਹ ਚੰਡੀਗੜ੍ਹ ਦੀ ਪੁਲਿਸ ਡੋਮੇਨ ਚ ਤੇ ਕਿਉਂ ਨਾ ਚੰਡੀਗੜ੍ਹ ਦੇ ਰਾਜਪਾਲ ਨੂੰ ਮਿਲ ਕੇ ਤੇ ਅਸੀਂ ਸਿੱਧਾ ਪਰਚਾ ਜਿਹੜਾ ਇੱਥੇ ਕੋਸ਼ਿਸ਼ ਕਰੀਏ ਕਿ ਜਿਹੜਾ ਐਫ ਆਈ ਆਰ ਆ ਉਹ ਚੰਡੀਗੜ੍ਹ ਵਿੱਚ ਰਜਿਸਟਰ ਹੋਵੇ ਅਗੇਂਸਟ ਭਗਵੰਤ ਮਾਨ ਕਿਉਂਕਿ ਉਹ ਚੀਫ ਮਿਨਿਸਟਰ ਦੇ ਨਾਲ ਨਾਲ ਪੰਜਾਬ ਦਾ ਗ੍ਰਹਿ ਮੰਤਰੀ ਯਾਨੀ ਕਿ ਹੋਮ ਮਿਨਿਸਟਰ ਵੀ ਆ ਪੁਲਿਸ ਡਿਪਾਰਟਮੈਂਟ ਭਗਵੰਤ ਮਾਨ ਦੇ ਥੱਲੇ ਆਉਂਦੀ ਆ ਉਹ ਨਾਲ ਐਫ ਆਈ ਆਰ ਦਰਜ ਹੋਵੇ ਪੰਜਾਬ ਦੇ ਡਾਇਰੈਕਟਰ ਜਨਰਲ ਪੁਲਿਸ ਦੇ ਜਿਹਨਾਂ ਦੇ ਨਾਮ ਤੇ ਬਿਲਿੰਗ ਹੋਈ ਆ ਅਤੇ ਹੋਰ ਜਿਹੜੇ ਕਾਰਪੋਰੇਟਸ ਇਹਦੇ ਨਾਲ ਇਨਵੋਲਵ ਹੋਣਗੇ ਇਹ ਜਾਂਚ ਦਾ ਵਿਸ਼ਾ ਹੈ ਜਾਂਚ ਤੋਂ ਉਪਰੰਤ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਜਿਹੜਾ 15 ਤੋਂ 20 ਕਰੋੜ ਰੁਪਇਆ ਚੂਨਾ ਲੱਗਿਆ ਹੈ ਜਿਹੜਾ ਕੱਟੜ ਇਮਾਨਦਾਰਾਂ ਨੇ ਚੂਨਾ ਲਾਤਾ ਉਹਦੀ ਜਾਂਚ ਅੱਜ ਗਵਰਨਰ ਪੰਜਾਬ ਨੂੰ ਲਿਖ ਕੇ ਦੇ ਕੇ ਆਏ ਕਿ ਕੇਸ ਰਜਿਸਟਰ ਕੀਤਾ ਜਾਂਚ ਦਾ ਵਿਸ਼ਾ ਤਾਂ ਬਾਅਦ ਚ ਬਣੂਗਾ ਪਹਿਲਾਂ ਐਫ ਆਈ ਆਰ ਦਰਜ ਹੋਵੇ ਅਗੇਂਸਟ ਦਾ ਚੀਫ ਮਨਿਸਟਰ ਪੰਜਾਬ ਅਗੇਂਸਟ ਦਾ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਔਰ ਜਿਹੜੇ ਲੋਕ ਇਨਵੋਲਡ ਨੇ ਔਰ ਫਿਰ ਉਹਦੀ ਇਨਵੈਸਟੀਗੇਸ਼ਨ ਕਰਕੇ ਪ੍ਰੋਪਰ ਐਕਸ਼ਨ ਲਿਆ ਜਾਵੇ ਜੇ ਤਾਂ ਉਹਨੇ ਆਪੇ ਹੀ ਕਰ ਦੇਣਗੇ ਸਾਰੇ ਜਾਣੇ ਠੀਕ ਐ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਫਸਲੇ ਨੂੰ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਜਾ ਕੇ ਕਾ ਦੇਖ ਲੋ ਤੁਹਾਡੇ ਨੱਕ ਦੇ ਥੱਲੇ ਪੰਜਾਬ ਸਰਕਾਰ ਗੱਡੀਆਂ ਦੀ ਖਰੀਦੋ ਫਰੋਖਤ ਵਿੱਚ 15 ਤੋਂ 20 ਕਰੋੜ ਰੁਪਏ ਦੀ ਲੁੱਟ ਕਰ ਗਈ ਆ ਔਰ ਇੱਥੇ ਗੱਲ ਕਰੋ ਹੁਣ ਕੱਟੜ ਇਮਾਨਦਾਰਾਂ ਦੀ ਜਿਹੜੇ ਕਹਿੰਦੇ ਜੀ ਰੋਜ਼ ਸੋਸ਼ਲ ਮੀਡੀਆ ਦੇ ਪ੍ਰਚਾਰ ਕੀਤਾ ਜਾ ਰਿਹਾ ਹਾਲਾਂਕਿ ਕੱਟੜ ਇਮਾਨਦਾਰੀ ਤਾਂ ਇਹਨਾਂ ਦੀ ਦਿੱਲੀ 'ਚ ਖੁੱਸ ਗਈ ਜਦੋਂ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਆ ਗਿਆ ਨਜ਼ਰ ਅਗੇ ਤੇ 2000 ਕਰੋੜ ਦਾ ਕਲਾਸਰੂਮ ਘੁਟਾਲਾ ਆ ਗਿਆ ਦਿੱਲੀ ਸਰਕਾਰ ਦੀ ਔਰ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਸਸੋਡਿਆ ਸੁਬਿੰਦਰ ਜੈਨ ਸਮੇਤ ਸਾਰੇ ਨਕਾਰਤੇ ਦਿੱਲੀੋਂ ਕੱਢ ਦਿੱਤੇ ਨੇ ਉਹ ਸਾਰੇ ਇੱਥੇ ਆ ਕੇ ਹੁਣ ਡੇਰੇ ਲਾ ਕੇ ਬੈਠ ਗਏ ਨੇ ਔਰ ਇਹਨਾਂ ਨੇ ਆ ਜਿਹੜੀ ਪਰਚੇਜ਼ ਆ ਇਹਦੀ ਮੈਂ ਡਿਮਾਂਡ ਇਹ ਕੀਤੀ ਗਵਰਨਰ ਪੰਜਾਬ ਕੋਲ ਏਜ਼ ਐਨ ਐਡਮਿਨਿਸਟਰेटर ਰਜਿਸਟਰ ਐਨ ਐਫ ਆਈ ਆਰ ਇਨ ਚੰਡੀਗੜ੍ਹ ਹੇਅਰ ਔਰ ਉਹਦੇ ਤੇ ਕਾਰਵਾਈ ਕੀਤੀ ਜਾਵੇ ਅਗਰ ਇਹ ਨਹੀਂ ਕਰਨਗੇ ਤਾਂ ਵੀ ਵਿਲ ਵੀ ਵੀ ਫੋਰਸ ਟੂ ਅਪਰੋਚ ਦੀ ਆਨਰੇਬਲ ਹਾਈ ਕੋਰਟ ਆਫ ਪੰਜਾਬ ਐਂਡ ਹਰਿਆਣਾ ਉਥੋਂ ਡਾਇਰੈਕਸ਼ਨ ਲੈ ਕੇ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਾਈ ਜਾਵੇ ਕਿ ਕਿਉਂਕਿ ਬਹੁਤ ਵੱਡਾ ਘਟਾਲਾ ਔਰ ਜਿਹੜਾ ਕਹਿੰਦੇ ਨੇ ਕਿ ਅਸੀਂ ਪੈਂਚਰਾਂ ਵਾਲਿਆਂ ਦੇ ਮੁੰਡੇ ਆ ਅਸੀਂ ਰੇੜੀਆਂ ਵਾਲਿਆਂ ਦੇ ਮੁੰਡੇ ਆ ਇਹ ਹੁਣ ਅਮੀਰ ਜ਼ਾਦੇ ਨੇ ਪੰਜਾਬ ਦੇ ਨਵੇਂ ਇਹਨਾਂ ਦੇ ਤੌਰ ਤਰੀਕੇ ਦੇਖ ਲਓ ਗੱਲਾਂ ਭਗਵੰਤ ਮਾਨ ਨਹੀਂ ਇਹਨਾਂ ਦੇ ਜਿੰਨੇ ਮਨਿਸਟਰਸ ਜਿੰਨੇ ਐਮ ਐਲ ਏ ਜਿਹੜੇ ਕਹਿੰਦੇ ਸੀ ਜੇ ਅਸੀਂ ਤਾਂ ਬਿਲਕੁਲ ਸੁਧਾਰਨ ਕਰਾਂਦੇ ਉਹ ਕਹਾਣੀ ਬੰਦ ਹੋ ਚੁੱਕੀ ਆ ਆਪਣੇ ਆਪਣੇ ਥਾਂ ਦੇ ਉੱਤੇ ਸਾਰਿਆਂ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਘਟਾਲਾ ਕੀਤੇ ਨੇ ਉਹ ਬੇਗਹਿਰਤ ਗੱਲਾਂ ਵੀ ਕੀਤੀਆਂ ਘਟਾਰੂ ਚੱਕ ਵਾਲੇ ਵਰਗਿਆਂ ਨੇ ਆ ਸਰਬਜੀਤ ਕੌਰ ਮਾਨੂਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਵੀ ਦਬਲੀ ਜਿਹੜੀ ਅਸੀਂ ਛੁਡਾ ਕੇ ਦਿੱਤੀ ਲੇਕਿਨ ਪਰਚਾ ਉਹਦੇ ਤੇ ਦਰਜ ਨਹੀਂ ਹੋਇਆ ਡਾਕਟਰ ਵਿਜੇ ਸਿੰਘ ਨੂੰ ਕਿਵੇਂ ਹਫਾਜ਼ਤ ਕੀਤੀ ਜਾ ਰਹੀ ਆ ਇੱਕ ਆਪ ਵੀ ਚੀਫ ਮਿਨਿਸਟਰ ਨੇ ਖੁਲਾਸਾ ਕੀਤਾ ਤੇ ਆਪ ਹੀ ਚੀਫ ਮਿਨਿਸਟਰ ਉਸ ਨੂੰ 2 2.5 ਸਾਲ ਬਾਅਦ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਬਿਨਾਂ ਚਲਾਨ ਪੇਸ਼ ਕੀਤੇ ਤੇ ਉਹਨੂੰ ਕਲੀਨ ਚਿੱਟ ਦੇ ਕੇ ਤੇ ਅਦਾਲਤ ਮੁਹੱਲੀ ਚ ਪਹੁੰਚ ਗਏ ਨੇ ਉਹਨਾਂ ਦਾ ਕੇਸ ਬੰਦ ਕਰਾਉਣ ਲਈ ਉਸ ਤੋਂ ਇਲਾਵਾ ਇਹਨਾਂ ਦੇ ਜਿਹੜਾ ਮਾਫੀਆ ਟਾਈਪ ਆਪਰੇਟ ਕਰ ਰਹੇ ਨੇ ਸਾਰੇ ਐਮ ਐਲ ਐਸ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਸਾਰਿਆਂ ਦੀ ਪਬਲਿਕ ਡੋਮੇਨ ਚ ਇਹ ਹੁਣ ਆਮ ਆਦਮੀ ਪਾਰਟੀ ਨਹੀਂ ਗਈ ਇਹ ਹੈ ਅਮੀਰ ਆਦਮੀਆਂ ਦੀ ਪਾਰਟੀ ਡਬਲ ਏ ਪੀ ਅਮੀਰ ਆਦਮੀ ਪਾਰਟੀ ਔਰ ਇਸ ਕੇਸ ਨੂੰ ਅਸੀਂ ਲੋਜੀਕਲੀ ਪਰਸੂ ਕਰਾਂਗੇ ਮੈਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਕਈ ਤਰ੍ਹਾਂ ਦੇ ਸੁਨੇ ਭੇਜੇ ਜਾ ਰਹੇ ਨੇ ਕਿ ਪਹਿਲਾਂ ਵੀ ਤੇਰੇ ਤੇ ਪੰਜ ਪਰਚੇ ਦਰਜ ਕੀਤੇ ਨੇ ਗਾਵੇਂ ਤੇਰੇ ਅਸੀਂ ਹੋਰ ਕੇਸ ਰਜਿਸਟਰ ਕਰਾਂਗੇ ਉਹ ਅਕਾਲਪੁਰ ਕੋਈ ਗੁਰੂ ਬੈਠਾ ਵਾ ਔਰ ਅਗਰ ਲੋਕਾਂ ਦੀ ਕਚੇਰੀ ਵਿੱਚ ਸੱਚ ਬੋਲਣਾ ਗੁਨਾਹ ਆ ਤੇ ਸੱਚ ਬੋਲਣਾ ਜੜਾ ਵਾ ਉਹ ਇੱਕ ਕਾਨੂੰਨ ਜੁਰਮ ਆ ਉਹ ਜ਼ੁਰਮ ਝੱਲਣ ਲਈ ਮੈਂ ਤਿਆਰ ਆ ਲੇਕਿਨ ਸੱਚ ਬੋਲਣ ਦਾ ਜਿਹੜਾ ਮਕਸਦ ਆ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਕਰਪਟ ਲੀਡਰਸ ਨੇ ਜਿਹੜਾ ਠੱਗੀ ਠੋਰੀ ਮਾਰਦੇ ਨੇ ਉਹ ਮੈਂ ਆਪਣਾ ਪਿੱਛੇ ਨਹੀਂ ਹਟੂੰਗਾ ਹੁਣ ਦੂਜਾ ਅਫਸੋਸ ਮੈਨੂੰ মিডিਆ ਤੇ ਆ ਜਿਹੜੇ ਮਾਈਕ ਪੇ ਆ ਮੈਂ ਤੁਹਾਡਾ ਧੰਨਵਾਦ ਕਰਦਾ ਬਹੁਤ ਬਹੁਤ ਤੁਸੀਂ ਬੜੇ ਗੈਰਤਮੰਦ اخਲਾਕੀ ਲੋਕ ਹੋ ਆ ਜਿਹੜੇ ਨਾਮ ਦੇਖ ਰਹੇ ਹੋ ਤੁਸੀਂ ਜਿਨ੍ਹਾਂ ਵਿੱਚ ਜਾਨ ਆ ਕਿ ਆਪੋਜੀਸ਼ਨ ਦੀ ਗੱਲ ਵੀ ਕਵਰ ਕਰ ਸਕਦੇ ਕੇਜਰੀਵਾਲ ਨੇ ਭਗਵਾਨਤਮਾਨ ਰੂਚੀ ਕਾ ਮਾਰਦੇ ਨੇ ਕੋਠੀਆਂ ਤੇ ਚੜ ਕੇ ਕਿ ਮੋਦੀ ਨੇ ਕਿ ਗੋਦੀ ਮੀਡੀਆ ਬਣਾ ਦਿਆ ਹੈ ਦਿੱਲੀ ਮੇ ਬਣਾਇਆ ਵੀ ਉਹਨਾਂ ਨੇ ਉਹਨਾਂ ਨੇ ਵੀ ਇਸੇ ਲੈਵਲ ਤੇ ਨੈਸ਼ਨਲ ਲੈਵਲ ਤੇ ਮੀਡੀਆ ਸਾਰਾ ਹਾਈਜੈਕ ਕਰ ਲਿਆ ਬਹੁਤਿਆਂ ਨੂੰ ਲਾਲਚ ਦਿੱਤਾ ਜਿਹੜੇ ਲਾਲਚ ਨਹੀਂ ਆਏ ਉਹਨਾਂ ਨੂੰ ਡਰਾ ਲਿਆ ਤੇ ਸਾਰੇ ਮੀਡੀਆ ਨੂੰ ਆਪਣੇ ਨਾਲ ਲਾ ਲਿਆ ਬਿਲਕੁਲ ਉਸ ਮਾਡਲ ਨੂੰ ਅਡਾਪਟ ਕੀਤਾ ਕੇਜਰੀਵਾਲ ਨੇ ਪੰਜਾਬ ਭਗਵੰਤ ਮਾਨ ਨੇ ਇਹਨਾਂ ਦਾ ਨਾਮ ਅਸੀਂ ਰੱਖਿਆ ਕੇਜੀ ਮੀਡੀਆ ਜਿਹੜਾ ਮੀਡੀਆ ਚੰਦ ਟੁਕੜਿਆਂ ਲਈ ਥੋੜੇ ਜੇ ਪੈਸੇ ਲਈ ਥੋੜੇ ਜੇ ਲਾਲਚ ਲਈ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀ ਕਰ ਰਿਹਾ ਵਾ ਪੰਜਾਬ ਦੇ ਲੋਕਾਂ ਦੇ ਨਾਲ ਬੇਈਮਾਨੀ ਕਰ ਰਿਹਾ ਔਰ ਜਿਹੜੇ ਅਸਲ ਖਬਰਾਂ ਨੇ ਪੰਜਾਬ ਦੇ ਜਨਤਾ ਦੀਆਂ ਲੋਕਾਂ ਦੀਆਂ ਉਹਨਾਂ ਨੂੰ ਬਲੈਕਆਊਟ ਕਰ ਰਿਹਾ ਵਾ ਸਾਰੇ ਟੀਵੀ ਚੈਨਲ ਮੈਂ ਕਿਸੇ ਦਾ ਨਾਮ ਲਾਵਾਂ ਫਿਰ ਬੜਾ ਗੁੱਸਾ ਕਰਦੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਸੀ ਜੋ ਮੈਂ ਕੰਮ ਕਰ ਰਿਹਾ ਇਹ ਮੀਡੀਆ ਚੌਥਾ ਸਤੰਮ ਪਿਆ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਗਿਣਿਆ ਗਿਆ ਚੌਥਾ ਤੇ ਉਹਨਾਂ ਦਾ ਕੰਮ ਸੀਗਾ ਜਿਹੜਾ ਮੈਂ ਕਰ ਰਿਹਾ ਵਾਂ ਉਹ ਹਾਈਲਾਈਟ ਕ腐ਸ਼ਨ ਇਨ ਹਾਈ ਪਲੇਸਸ ਟੂ 익ਸਪੋਜ਼ ਸਕੈਂਡਲਸ ਆਫ ਦਾ ਗਵਰਨਮੈਂਟ ਐਂਡ ਇਟਸ ਪੋਲੀਟਿਸ਼ੀਅਨਸ ਲੇਕਿਨ ਉਹ ਕੰਮ ਉਹ ਛੱਡ ਗਏ ਨੇ ਬਿਲਕੁਲ ਔਰ ਮੈਂ ਇਸ ਤੋਂ ਵੀ ਜ਼ਿਆਦਾ ਦੁਖਦਾਈ ਗੱਲ ਇਹ ਆ ਕਿ ਅੱਜ ਮੇਰਾ ਖਿਆਲ ਅੱਠਵਾਂ ਦਿਨ ਆ ਮੈਨੂੰ ਇਸ ਗੱਲ ਨੂੰ ਪਬਲਿਕ ਡੋਮੇਨ ਚ ਲਿਆਂਦਿਆ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਉਹਦੇ ਤੇ ਟਵਿੱਟਰ ਤੇ Instagram ਤੇ ਮੈਂ ਦਿਨ ਲਿਖ ਰਿਹਾ ਡੇ 1 ਡੇ 2 ਡੇ 3 ਡੇ 4 ਡੇ 5 ਡੇ 6 ਡੇ 7 ਡੇ 8 ਲੇਕਿਨ ਕਿਸੇ ਬੰਦੇ ਨੇ ਕੋਈ ਕਿਸੇ ਨੇ ਪੁੱਛਿਆ ਉਹ ਮੈਨੂੰ ਨੋਟਿਸ ਨਹੀਂ ਆਇਆ ਕਿਸੇ ਜਿਹੜਾ ਮੇਨਸਟ੍ਰੀਮ ਮੀਡੀਆ ਜਿਹਦੇ ਮੈਂ ਕਹਿ ਰਿਹਾ ਕਿ ਉਹ ਕੇਜੀ ਮੀਡੀਆ ਬਣ ਗਿਆ ਕਿਸੇ ਨੇ ਮਾਈਕ ਨਹੀਂ ਰੱਖਿਆ ਭਗਵੰਤ ਮਾਨ ਦੇ ਮੋਰੇ ਜਾਂ ਇਹਨਾਂ ਦੇ ਮੰਤਰੀਆਂ ਦੇ ਮੋਰੇ ਰੋਜ਼ ਦਿਨ ਦਿਨ ਵਾਰੀ ਪਬਲਿਕ ਪ੍ਰੈਸ ਕਾਨਫਰੰਸ ਕਰਦੇ ਨੇ ਕਿਸੇ ਨੇ ਮਾਈਕ ਰੱਖ ਕੇ ਨਹੀਂ ਪੁੱਛਿਆ ਕਿ ਕਾਂਗਰਸ ਦੇ ਲੀਡਰ ਇਲਜ਼ਾਮ ਲਾ ਰਹੇ ਨੇ ਕਿ ਤੁਸੀਂ ਟੋਯੋਟਾ ਹਾਈਲੈਕ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਵਿੱਚ 144 ਗੱਡੀਆਂ ਵਿੱਚ ਤੁਸੀਂ ਕਮਿਸ਼ਨ ਖਾਦਾ ਵਾ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਕੀ ਕਹਿਣਾ ਚਾਹੋਗੇ ਇਹ ਵੀ ਕੱਟ ਦੇ ਫੋਨ ਕੱਟ ਦੇ ਇਹ ਵੀ ਨਹੀਂ ਉਹਨਾਂ ਦੇ ਕਿਸੇ ਨੇ ਪੁੱਛਿਆ ਕੋਸ਼ਿਸ਼ ਕੀਤੀ ਕਿ ਅਸੀਂ ਇੱਕ ਸਵਾਲ ਹੀ ਪੁੱਛ ਲਈਏ ਸੋ ਯੂ ਕੈਨ ਇਮੇਜਿਨ ਕਿੰਨਾ ਕਾਲਾ ਤੇ ਨੇ ਪੰਜਾਬ ਦੇ ਵਾਸਤੇ ਜਮਹੂਰੀਅਤ ਲਈ ਕਾਲਾ ਬਲੈਕ ਤੇ ਡੈਮੋਕ੍ਰੇਸੀ ਆਫ ਪੰਜਾਬ ਥੇਰਫੋਰ ਤੁਹਾਡਾ ਸਾਰਿਆਂ ਦਾ ਮੈਂ ਸ਼ੁਕਰੀਆ ਦਾ ਕਰਦਾ ਔਰ ਅਸੀਂ ਇਸ ਕੇਸ ਨੂੰ ਲੌਜੀਕਲ ਕਨਕਲੂਜਨ ਦੇ ਲੈ ਕੇ ਜਾਵਾਂਗੇ ਹਵਲ ਤਾਂ ਗਵਰਨਰ ਸਾਹਿਬ ਐਜ਼ ਐਡਮਿਨਿਸਟਰेटर ਚੰਡੀਗੜ੍ਹ ਇਨ ਟਾਈਟਲ ਟੂ ਰਜਿਸਟਰ ਐਨ ਐਫ ਆਈ ਆਰ ਹਿਅਰ ਇਨ ਚੰਡੀਗੜ੍ਹ ਬਾਏ ਦਾ ਚੰਡੀਗੜ੍ਹ ਡਾਇਰੈਕਟਰ ਜਨਰਲ ਪੁਲਿਸ ਐਂਡ ਇਨੀਸ਼ੀਏਟ ਅ ਪ੍ਰੋਪਰ ਇਨਕੁਆਇਰੀ ਸੀਬੀਆਈ ਇਜ਼ ਆਲਸੋ ਐਨ ਟਾਈਟਲ ਈਡੀ ਇਸ ਆਲਸੋ ਐਨ ਟਾਈਟਲ ਨਹੀਂ ਕੁਝ ਕਰਨਗੇ ਤਾਂ ਫਿਰ ਸਾਡੇ ਕੋਲ ਕੋਈ ਹੋਰ ਰਾਹ ਨਹੀਂਗਾ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦਾ ਦਰਵਾਜ਼ਾ ਖੜਕਾਵਾਂਗੇ ਚੀਫ ਜਸਟਿਸ ਦਾ ਦਰਵਾਜ਼ਾ ਖੜਕਾ ਕੇ ਤੇ ਇਨਸਾਫ ਲੈਣ ਦੀ ਕੋਸ਼ਿਸ਼ ਕਰਾਂਗੇ ਤੁਹਾਡਾ ਧੰਨਵਾਦ ਕੋਈ ਪੁੱਛਣਾ ਸਵਾਲ ਇਸ ਤਰ੍ਹਾਂ ਦੇ ਲੀਗਲ ਨੋਟਿਸ ਮੈਨੂੰ 100 ਆਇਆ ਹੋਣਾ ਮੇਰੇ ਪੋਲਿਟਿਕਲ ਕੈਰੀਅਰ ਦੇ ਵਿੱਚ ਆਈ ਡੂ ਨਾਟ ਫਾਦਰ ਕਿਉਂਕਿ ਮੈਂ ਤੱਥਾਂ ਦੇ ਆਧਾਰ ਤੇ ਬੋਲ ਰਿਹਾ ਹਾਂ ਔਰ ਮੈਂ ਤੱਥਾਂ ਦੇ ਆਧਾਰ ਤੇ ਜਵਾਬ ਦੇ ਰਿਹਾ ਮੈਨੂੰ ਕੋਈ ਚਿੰਤਾ ਨਹੀਂ ਇਦਾਂ ਦੇ ਇਹ ਸਿਰਫ ਡਰਾਉਣ ਧਮਕਾਉਣ ਦੇ ਨੋਟਿਸ ਹੁੰਦੇ ਨੇ ਇਹ ਉਹਨਾਂ ਵਾਸਤੇ ਰੱਖੋ ਜਿਹੜੇ ਲੋਕੀ ਤੁਹਾਡੇ ਜਿਹੜੇ ਕਾਇਰ ਹਨ ਜਿਹੜੇ ਡਰਪੋਖ ਹੋਣਗੇ ਮੈਨੂੰ ਇਸ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਇਸ ਕੇਸ ਨੂੰ ਮੈਂ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਊਂਗਾ ਕੈਸੋ ਲੈਂਡ ਪੂਲਿੰਗ ਪਾਲਿਸੀ ਤੇ ਨਾ ਜ਼ੋਰ ਤਾਂ ਜਾ ਰਿਹਾ ਪਰ ਇੱਕ ਜਿਹੜੀ ਬਾਤ ਚ ਆ ਰਹੀ ਆ ਕਿ ਬਹੁਤ ਸਾਰੇ ਰਾਜਸਥਾਨ ਕੋਲ ਨਹੀਂ ਕਿ ਉਹਦੇ ਲੋਕੀ ਉਹ ਜਮੀਨیں ਫੀਕ ਸਕਣਗੇ ਪੰਜਾਬ ਸਰਕਾਰ ਇਸਤੇ ਕਿਉਂ ਨਹੀਂ ਜ਼ੋਰ ਦੇ ਰਹੀ ਕਿ ਪੰਜਾਬ ਦੀ ਜ਼ਮੀਨ ਪੰਜਾਬ ਦਾ ਹੀ ਹੱਕ ਹੋਵੇ ਹਮੇਸ਼ਾ ਲਈ ਦੇਖੋ ਗੱਲ ਇਹ ਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਨਹੀਂ ਕੀ ਇਹ ਲੈਂਡ ਕ੍ਰੈਪਿੰਗ ਪਾਲਿਸੀ ਹੈ ਇਹ ਬਹੁਤ ਡੂੰਗੀ ਚਾਲ ਇਹਦੇ ਵਿੱਚ ਦਿੱਲੀ ਦੇ ਜਿਹੜੇ ਹੁਸ਼ਿਆਰ ਲੋਕ ਨੇ ਜਿਨ੍ਹਾਂ ਨੇ 2-2000 ਕਰੋੜ ਦੇ ਉੱਥੇ ਘੁਟਾਲੇ ਕੀਤੇ ਨੇ ਇਹ ਉਹਨਾਂ ਦੀ ਦੇਣ ਆ ਔਰ ਉਹਨਾਂ ਨੂੰ ਪਤਾ ਕਿ ਹੁਣ ਜਾਂਦੀ ਵਾਰੀ ਉਹ ਕੀ ਕਹਿੰਦੇ ਹੁੰਦੇ ਕਿ ਚੋਰ ਦਾ ਲੰਗੋਟਾ ਕੀ ਕੀ ਕਹਿੰਦੇ ਹੁੰਦੇ ਲੰਗੋਟੀ ਚੋਰ ਦੀ ਲੰਗੋਟੀ ਇਹਨਾਂ ਨੂੰ ਪਤਾ ਕਿ ਸਾਡਾ ਹੁਣ ਖਤਮ ਹੋ ਰਿਹਾ ਟਾਈਮ ਇਹਨਾਂ ਨੇ ਇਹ ਜਿਹੜੀ ਪਾਲਿਸੀ ਤੁਸੀਂ ਦੇਖੋ ਪੰਜਾਬ ਇੱਕ ਗਰੀਡੈਂਟ ਸਟੇਟ ਆ ਛੋਟੀ ਜੀ ਸਟੇਟ ਆ 300 ਸਕੁਅਰ ਕਿਲੋਮੀਟਰ ਦੀ ਸਟੇਟ ਆ ਨਿੱਕੀ ਜੀ ਔਰ ਪੰਜਾਬ ਖੇਤੀ ਲਈ ਜਾਣਿਆ ਜਾਂਦਾ ਇਹਨਾਂ ਨੇ ਜਾਣ ਬੁੱਝ ਕੇ ਇੱਥੇ ਲਗਭਗ ਹੁਣ ਮੈਨੂੰ ਐਗਜੈਕਟ ਫਿਗਰ ਨਹੀਂ ਕਹਿ ਸਕਦਾ ਬਟ ਆਈ ਥਿੰਕ 25000 ਏਕੜ ਦੀ ਐਕਵਿਜ਼ੀਸ਼ਨ ਉਹ ਦਿਹਾਣੇ ਕੱਲੇ ਜ਼ਿਲ੍ਹੇ ਵਿੱਚ ਤੇ ਸ਼ਾਇਦ ਟੋਟਲ ਪੰਜਾਬ ਦੇ ਵਿੱਚ ਕੋਈ 60-60000 ਏਕੜ 65000 ਏਕੜ ਤੇ ਅਰਬਨ ਸਟੇਟ ਤੇ ਇੰਡਸਟਰੀਅਲ ਸਟੇਟ ਕ੍ਰੀਏਟ ਕਰਨਾ ਚਾਹੁੰਦੇ ਨੇ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਕਿਸੇ ਇੱਕ ਬੰਦੇ ਨੂੰ ਲਿਆਓ ਹੁਣ ਕਿਸੇ ਪਾਇਦਾਰ ਬੰਦੇ ਨੂੰ ਜਿਹੜਾ ਆਣ ਕੇ ਕਵੇ ਕਿ ਸਾਨੂੰ ਜੀ ਪੰਜਾਬ ਦੇ ਵਿੱਚ ਅ अर्बन ਅਸਟੇਟਾਂ ਤੇ ਪਲਾਟ ਚਾਹੀਦੇ ਚਾਹੀਦੇ ਨਹੀਂ ਕਿਸੇ ਨੂੰ ਜੋ ਕਿ ਜਿੰਨੀ ਕਿਸੇ ਦੀ ਜ਼ਰੂਰਤ ਸੀਗੀ ਉਹ ਆਮ ਪਿੰਡਾਂ ਕਸਬਿਆਂ ਤੇ ਸ਼ਹਿਰਾਂ ਦੇ ਆਲੇ-ਦੁਆਲੇ ਨਵੀਂ अर्बन ਡਿਵੈਲਪਮੈਂਟ ਹੋ ਗਈ ਬਹੁਤ ਸਾਰੇ ਤੁਸੀਂ ਦੇਖੋਗੇ ਪਲਾਟ ਹਲੇ ਵੀ ਖਾਲੀ ਪਏ ਨੇ ਕਲੋਨੀਆਂ ਵਿਕੀਆਂ ਨਹੀਂ ਪਿੰਡਾਂ ਤਾਂ ਕਲੋਨੀਆਂ ਬਣ ਗਈਆਂ ਨੇ ਇਹ ਕਲੋਨੀ ਬਣਾਉਣ ਦਾ ਮਤਲਬ ਇਹ ਆ ਕਿ ਅਸੀਂ ਇਹਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਪੈਸੇ ਕਮਾਵਾਂਗੇ ਕਮਿਸ਼ਨ ਲਵਾਂਗੇ this scandal will be the biggest scam of punjab government during the last 4 3 and 1/2 years a land pooling nahi enu land pooling keh lo enu land grabbing keh lo eh oh policy leke aaye chatar dimag asi apne congress de tharniyan vich jantak wada leke aaye hathkade kara ke ke saadi sarkar banan te sab to pehla action hovega ke asi idan di jadi eh policy hai anti people policy ਐਂਡ ਫੁੱਲ ਆਫ ਕ腐ਪਸ਼ਨ ਇਹਨੂੰ ਅਸੀਂ ਰੱਦ ਕਰਾਂਗੇ ਔਰ ਅਗਲੀ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਪੰਜਾਬ ਦੇ ਜਹਾਜ਼ ਭਰ-ਭਰ ਕੇ ਬਾਹਰ ਜਾ ਰਹੇ ਨੇ ਇੱਥੇ ਕੌਣ ਰਹੇਗਾ ਇਹਨਾਂ ਵੱਡੇ ਲੱਖਪਤ 65 ਹਜ਼ਾਰ ਏਕੜ ਦੀਆਂ ਕਲੋਨੀਆਂ ਵਿੱਚ ਕੌਣ ਰਹੂਗਾ ਮੈਨੂੰ ਲੱਗਦਾ ਇਹਦੇ ਪਿੱਛੇ ਵੀ ਇੱਕ ਬੜੀ ਡੂੰਗੀ ਸਾਜ਼ਿਸ਼ ਹੈ ਕੇਜਰੀਵਾਲ ਐਂਡ ਪਾਰਟੀ ਇਹ ਸਾਰੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਲਿਆਉਣਗੇ ਇੱਥੇ ਵੋਟਰ ਬਣਾਉਣਗੇ ਔਰ ਸਾਡੇ ਸਿਰ ਦੇ ਉੱਤੇ ਬਿਠਾਉਣਗੇ ਮੈਂ ਪਹਿਲਾਂ ਹੀ ਹੁਸ਼ਿਆਰ ਕਰ ਚੁੱਕਾ ਕਿ ਪੰਜਾਬ ਦੀ ਜਿਹੜਾ ਆਬਾਦੀ ਦਾ ਸੰਤੁਲਨ ਹੈ ਡੈਮੋਗ੍ਰਾਫੀ ਹੈ ਉਹ ਖਰਾਬ ਹੋ ਚੁੱਕੀ ਮੇਰਾ ਬਿੱਲ 2023 ਦਾ ਸਪੀਕਰ ਵਿਧਾਨ ਸਭਾ ਕੋ ਪਿਆ ਜਿਵੇਂ ਹਿਮਾਚਲ ਜਿਵੇਂ ਉੱਤਰਾਖੰਡ ਹੁਣ ਤਾਜ਼ਾ ਬੀਜੇਪੀ ਦੀ ਸਰਕਾਰ ਨੇ ਜਿਵੇਂ ਰਾਜਸਥਾਨ ਔਰ ਜਿਵੇਂ ਗੁਜਰਾਤ ਜਿਹੜਾ ਇੱਕ ਹੈ ਕਾਨੂੰਨ ਕਿ ਕੋਈ ਵੀ ਬਾਹਰੋਂ ਆਦਮੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਜ਼ਮੀਨ ਲੈ ਸਕੇ ਨਾ ਵੋਟਰ ਬਣ ਸਕੇ ਤੇ ਨਾ ਉਹ ਉਥੋਂ ਦਾ ਸਰਕਾਰੀ ਨੌਕਰੀ ਲੈ ਸਕੇ ਇਹ ਉਸ ਦੀ ਅਮਗਿਆ ਅਤੇ ਉਲੰਘਣਾ ਇਹਦਾ ਜ਼ਬਰਦਸਤ ਵਿਰੋਧ ਕਰਾਂਗੇ ਹਾਂ ਜਿਹੜੀ ਧਰਮ ਦੇ ਪਰਸ਼ੀ ਕਰ ਰਹੇ ਨੇ ਜਿਹੜੀਆਂ ਪਾਰਟੀਆਂ ਧਰਮ ਨੇ ਕੋਸ਼ਿਸ਼ ਕਰ ਰਹੀਆਂ ਇਹ ਹੀ ਹੋਣਾ ਕਿ ਜਦੋਂ ਪੰਜਾਬ ਇੱਥੇ ਜਾਏਗਾ ਤੇ ਜਿਹੜੀਆਂ ਪਾਰਟੀਆਂ ਸਰਬਪਾਰਟੀ ਦੀ ਦਿੱਤੀ ਬੋਸ ਜਿਹਾ ਉਸੇ ਤਰ੍ਹਾਂ ਜਿਹੜੀਆਂ ਕਿ ਧਰਮ ਦੇ ਗੁਜ਼ਾਰੇ ਦੇ ਦੇਖੋ ਇਸ ਤਰ੍ਹਾਂ ਹੁੰਦਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣਾ ਆਪਣਾ ਕੰਮ ਕਰਨ ਦਾ ਰਾਈਟ ਹੈ ਭਾਰਤੀ ਕਿਸਾਨ ਯੂਨੀਅਨ ਦੀਆਂ ਸਾਰੇ ਜਥੇਬੰਦੀਆਂ ਆਪਣਾ ਆਪਣਾ ਕੰਮ ਕਰ ਰਹੀਆਂ ਜਿੰਨੀਆਂ ਜ਼ਿਆਦਾ ਜਥੇਬੰਦੀਆਂ ਇਸ ਦਾ ਵਿਰੋਧ ਕਰਨਗੇ ਉਹਨਾਂ ਜਿਹੜਾ ਡਟਮਾ ਵਿਰੋਧ ਲੋਕਾਂ ਦੇ ਵਿੱਚ ਜਾਵੇਗਾ ਇਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ ਅਗਰ ਕੋਈ ਸਮਾਂ ਆਵੇਗਾ ਕਿ 올 ਪਾਰਟੀ ਮੀਟਿੰਗ ਕਰਕੇ ਤੇ ਸਾਰਿਆਂ ਨੂੰ ਇਕੱਠੇ ਕਰਕੇ ਇਹਦਾ ਵਿਰੋਧ ਕਰਨਾ ਤੇ ਉਹ ਵੀ ਨੌਬਤ ਆਈ ਤਾਂ ਉਹ ਵੀ ਜ਼ਰੂਰੀ ਹੈ